ਤੇਰਾਂ ਅਗਸਤ, ਦਿਨ ਬੁੱਧਵਾਰ ਦੋ ਹਜ਼ਾਰ ਪੱਚੀ, ਤੇ ਅੱਜ ਜਿਹੜਾ ਆਪਾਂ ਖੜੇ ਆ ਜੀ, ਅੱਜ ਆਪਾਂ ਖੜੇ ਆ ਬਿਹਾਰ ਦੇ ਵਿੱਚ। ਉੱਤਰ ਪ੍ਰਦੇਸ਼ ਜੇ ਯੂਪੀ ਜਿਹੜਾ ਆਪਣਾ ਸਾਰਾ ਆਲਮੋਸਟ ਕਵਰ ਹੋ ਗਿਆ ਜੀ, ਤੇ ਹੁਣ ਆਪਾਂ ਬਿਹਾਰ ਦੇ ਵਿੱਚ ਐਂਟਰ ਹੋ ਗਏ ਆ। ਤੇ ਜਿਵੇਂ ਕਿ ਤੁਹਾਨੂੰ ਰਾਤ ਪਤਾ ਸੀਗਾ, ਆਪਾਂ ਗੁਰਦੁਆਰਾ ਸ਼੍ਰੀ ਗੁਰੂ ਸਤਸੰਗ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀਗੇ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਹੁਤ ਪੁਰਾਣਾ ਜਿਹੜਾ ਸਰੂਪ ਵੀ ਵਿਰਾਜਮਾਨ ਹੈਗਾ, ਤੇ ਉਸ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ।
ਆਜਾਨ ਬਾ ਏਕ ਸਦਾ ਓੰਕਾਰ ਆਦਿ ਕਥਨੀ ਅਨਾਦ, ਕਲ ਖੰਡ ਖਿਆਲ ਗੁਰ ਕਰੇ ਅਕਾਲ, ਘਰ ਘਰ ਪ੍ਰਣਾਮ ਚਿਤ ਨਾਮ, ਅੰਤ ਗਾਤ ਅਜੀਨ ਬਾਤ ਅਨਵਦਿ ਗਾਤ ਅਨਵਦਿ ਗਾਤ ਅਨਵਦਿ ਬਾਤ, ਅਨਪੂਰਨ ਭੰਡਾਰ ਅਨੰਤ ਅਪਾਰ, ਆਦਿ ਧਰਮ ਅਨੰਤ ਕਰਮ ਅਨੰਤ ਅਨੰਤ ਮਹੰਤ ਅਰਮਾ ਛੰਦ ਚਲੇ ਪ੍ਰਸਾਦ, ਕਰੁਣਾਲय ਹੈ, ਰਘਾਲੇ ਹੈ, ਖਲਖੰਡਨ ਹੈ, ਮਰਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲ ਕਾਰਨ ਹੈ, ਸਰਵ ਵਾਰਨ ਹੈ, ਜਗਤ ਕੇ ਧਨ ਹੈ, ਜਗ ਕੇ ਕਰਨ ਹੈ, ਮਨ ਮਾਨੀਏ ਹੈ, ਜਗ ਜਾਨੀਏ ਹੈ, ਸਰਬੰ ਭਰ ਹੈ, ਸਰਬੰ ਕਰ ਹੈ, ਸਰਬ ਪਾਸਿਜ ਹੈ, ਸਰਬ ਨਾਸਿਜ ਹੈ, ਕਰੁਣਾ ਕਰ ਹੈ, ਵਿਸੰਬਰ ਹੈ, ਸਰਵੇਸ਼ਵਰ ਹੈ, ਜਗਤੇਸ਼ਵਰ ਹੈ, ਮਰਮੰਡ ਸੇ ਖਲਖੰਡ ਸੇ ਹੈ, ਪਰਤੇ ਪਰ ਹੈ, ਪਰਤੇ ਪਰ ਹੈ, ਕਰੁਣਾ ਕਰ ਹੈ, ਅਜਪਾ ਜਪ ਹੈ, ਅਜਪਾ ਤਪ ਹੈ, ਕਰਤਾ ਕਿਰਤ ਹੈ, ਅਮਰਤਾ ਮਿਰਤ ਹੈ, ਅਮਰਤਾ ਮਿਰਤ ਹੈ, ਕਰਨਾ ਕਰਤਾ ਹੈ, ਅਕਿਰਤਾ ਕਿਰਤ ਹੈ, ਜਨ ਵੀ ਕਰਤਾ ਹੈ, ਅਮਤੇਸ਼ਵਰ ਹੈ, ਪਰਮੇਸ਼ਵਰ ਹੈ, ਅਕਿਰਤਾ ਕਿਰਤ ਹੈ, ਅਮਰਤਾ ਮਿਰਤ ਹੈ, ਅਜਪਾ ਕਿਰਤ ਹੈ, ਅਮਰਤਾ ਮਿਰਤ ਹੈ, ਨਰਨਾਇਕ ਹੈ, ਖਲਖਾਇਕ ਹੈ, ਵਿਸੰਬਰ ਹੈ, ਕਰੁਣਾਲय ਹੈ, ਨਿਰਪਨਾਇਕ ਹੈ, ਸਰਪਾਇਕ ਹੈ, ਪਾਇਕ ਹੈ, ਭਵੰਜਨ ਹੈ, ਅਰਗਿੰਜਨ ਹੈ, ਰੇਪ ਤਾਪਨ ਹੈ, ਜਪ ਜਾਪਨ ਹੈ, ਜਾਪਨ ਹੈ, ਅਕਰਮ ਕਰਤਾ ਹੈ, ਸਰਬਾ ਕਰਤਾ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਆਤਮ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅਸੀਂ ਆਪਾਂ ਇਹ ਪੁਰਾਤਨ ਸਰੂਪ ਦਾ ਹੁਣ ਦਰਸ਼ਨ ਕਰਨ ਜਾ ਰਹੇ ਹਾਂ। ਇਹ ਬਹੁਤ ਹੀ ਪੁਰਾਣਾ ਸਰੂਪ ਹੈ ਜੋ ਕਿ ਗੰਗਾ ਕਿਨਾਰੇ ਇੱਕ ਰੇਲ ਦੇ ਡੱਬੇ ਦੇ ਵਿੱਚ ਪਿਆ ਹੋਇਆ ਸੀ। ਇਸ ਨੂੰ ਲੱਭਦੇ ਲੱਭਦੇ ਅਸੀਂ ਕਰੀਬਨ ਦਸ ਸਾਲ ਤੋਂ ਲੱਭ ਰਹੇ ਸੀ। ਸਾਡੇ ਕੋਲ ਇੱਕ ਐਡਵੋਕੇਟ ਬਾਬਾ ਅੰਗਰੇਜ਼ ਸਿੰਘ ਜੀ, ਪਿੰਡ ਦੌਲਤਪੁਰ, ਜ਼ਿਲ੍ਹਾ ਮੋਗੇ, ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਦੌਲਤਪੁਰ ਪਿੰਡ ਦੇ। ਉਹ ਸਾਡੇ ਕੋਲ ਦਸ ਸਾਲ ਤੋਂ ਕਰੀਬ ਆ ਰਹੇ ਨੇ। ਉਹਨਾਂ ਦਾ ਇਹ ਹੈ ਕਿ ਪਟਨੇ ਸਾਹਿਬ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਵਿੱਚ ਸੱਤ ਸਾਲ ਦੇ ਬਾਅਦ ਪਟਨੇ ਸਾਹਿਬ ਤੋਂ ਅਨੰਦਪੁਰ ਸਾਹਿਬ ਜਦੋਂ ਗਏ ਨੇ, ਉਹ ਕਿੱਥੇ ਕਿੱਥੇ ਪੜਾਅ ਪਾਏ ਨੇ, ਕਿੱਥੇ ਕਿੱਥੇ ਠਹਿਰੇ ਨੇ, ਉਹ ਸਭ ਜਗ੍ਹਾ ਉਹ ਬਾਬਾ ਅੰਗਰੇਜ਼ ਸਿੰਘ ਜੀ ਲੱਭ ਰਹੇ ਹਨ ਕਿਤਾਬ ਬੁੱਕ ਲਿਖਣ ਵਾਸਤੇ। ਉਹ ਬੁੱਕ ਲਿਖ ਰਹੇ ਨੇ, ਇਹ ਸੇਵਾ ਉਹ ਨਿਭਾ ਰਹੇ ਨੇ। ਬਾਕੀ ਦਾ ਜੀਵਨ ਆਪਣਾ ਉਹ ਐਸੇ ਐਡਵੋਕੇਟ ਰਹਿ- ਹੈਗੇ ਨੇ, ਹੁਣ ਵੀ ਪ੍ਰੈਕਟਿਸ ਕਰਦੇ ਨੇ, ਉਹਨਾਂ ਦੇ ਬੱਚੇ ਵੀ ਪ੍ਰੈਕਟਿਸ ਕਰਦੇ ਨੇ। ਦਾਸ ਉਹਨਾਂ ਦਾ ਪਿੰਡ ਵੀ ਜਾ ਕੇ ਘੁੰਮ ਕੇ ਆਇਆ ਹੈ। ਸਾਧ ਸੰਗਤ ਜੀ, ਉਹ ਹਮੇਸ਼ਾ ਹੀ ਆਉਂਦੇ ਨੇ ਆਪਣੀ ਗੱਡੀ ਨਾਲ ਇੱਥੇ ਬਕਸਰ, ਸਾਲ ਦੋ ਸਾਲ ਵਿੱਚ ਆਉਂਦੇ ਨੇ, ਦਸ ਸਾਲ ਤੋਂ ਕਰੀਬ ਆ ਰਹੇ ਨੇ। ਉਹ ਠਹਿਰਦੇ ਨੇ, ਇੱਕ ਹਫ਼ਤਾ ਦਸ ਦਿਨ ਠਹਿਰਦੇ ਨੇ ਔਰ ਲੱਭਦੇ ਸੀ ਅਸੀਂ ਬਾਰ ਬਾਰ ਅਸੀਂ ਉਸ ਗੰਗਾ ਕਿਨਾਰੇ ਜਾਂਦੇ ਸੀ, ਲੇਕਿਨ ਮਹਾਰਾਜ ਸਰੂਪ ਦਾ ਪਤਾ ਨਹੀਂ ਚੱਲਦਾ ਸੀ। ਲੇਕਿਨ ਫਿਰ ਸੰਜੋਗ ਐਸਾ ਹੋਇਆ, ਇਹ ਪਿੱਛੇ ਲੋਕਡਾਊਨ ਵਿੱਚ ਸਾਡੇ ਘਰ ਦੇ ਬੱਚੇ, ਇਹ ਹੈਗਾ ਨਾਲ ਹੀ ਮੁਹੱਲਾ ਸੋਨੀ ਪੱਟੀ, ਉਸ ਮੁਹੱਲੇ 'ਚ ਤੋਂ ਗੁਜ਼ਰ ਰਹੇ ਸਨ, ਜਾ ਰਹੇ ਸਨ ਕਿਧਰੇ, ਤੇ ਇੱਕ ਪੰਡਤ ਦੇ ਲੜਕੇ ਬੁਲਾ ਕੇ ਬੋਲਿਆ ਉਹਨਾਂ ਨੂੰ ਕਿ भाई आपके ये स्वरूप जो है बहुत पुराना चीज़, आपका इतिहास का चीज़ है हमारे पास, आप इसको देख लीजिए, ले जाना चाहते हो तो ले जाए। तो ਬੱਚਿਆਂ ਨੇ ਆ ਕੇ ਸਾਨੂੰ ਦੱਸਿਆ ਦਾਸ ਨੂੰ, ਸਾਡੇ ਵੱਡੇ ਵੀਰ ਵੀ ਸਨ, ਉਹਨਾਂ ਨੂੰ ਵੀ ਦੱਸਿਆ ਗਿਆ। ਫਿਰ ਦਾਸ ਉਦੋਂ ਕੁਝ ਤਬੀਅਤ ਖਰਾਬ ਸੀ, ਬੈੱਡ 'ਤੇ ਪਿਆ ਹੋਇਆ ਸੀ। ਫਿਰ ਦਾਸ ਉਹਨਾਂ ਨੂੰ ਬੱਚਿਆਂ ਨੂੰ ਆ ਕੇ ਗ੍ਰੰਥੀ ਸਿੰਘ ਇੱਥੇ ਇੱਥੇ ਸਨ ਬਾਬਾ ਹੀਰਾ ਸਿੰਘ ਜੀ, ਉਹਨਾਂ ਨੂੰ ਆਖ ਕੇ ਗੁਰੂ ਘਰ 'ਚ ਰੁਮਾਲੇ ਚੌਰ ਸਾਹਿਬ ਭੇਜ ਕੇ ਬੱਚਿਆਂ ਨੂੰ ਆਖਿਆ ਸਤਿਕਾਰ ਨਾਲ ਜਾ ਕੇ ਮਹਾਰਾਜ ਦਾ ਸਰੂਪ ਗੁਰੂ ਘਰ 'ਚ ਲਿਆ ਕੇ ਰੱਖੀਏ। ਤੇ ਉਹ ਪੰਡਿਤ ਦੇ ਘਰ ਗਏ ਬੱਚੇ, ਅੱਠ ਦਸ ਬੱਚੇ ਗਏ, ਬਾਬਾ ਗ੍ਰੰਥੀ ਸਿੰਘ ਬਾਬਾ ਹੀਰਾ ਸਿੰਘ ਜੀ ਵੀ ਗਏ ਔਰ ਮਹਾਰਾਜ ਦਾ ਸਰੂਪ ਸਤਿਕਾਰ ਨਾਲ ਗੁਰੂ ਘਰ 'ਚ ਲਿਆ ਕੇ ਰੱਖਿਆ ਗਿਆ ਹੈ। ਇਹ ਲੋਕਡਾਊਨ 'ਚ ਮਿਲ ਗਿਆ। ਇਹ ਬਹੁਤ ਦਿਨੋਂ ਤੋਂ ਅਸੀਂ ਲੱਭ ਰਹੇ ਸੀ। ਇਹ ਬਹੁਤ ਹੀ ਪੁਰਾਤਨ ਸਰੂਪ ਹੈ। ਇਹ ਗੰਗਾ ਕਿਨਾਰੇ ਰਾਮਲੀਲਾ ਘਾਟ ਇੱਕ ਹੈ, ਉੱਥੇ ਇੱਕ ਰਿਲ ਦਾ ਡੱਬਾ ਵਰਗਾ ਬਣਿਆ ਹੋਇਆ ਹੈ, ਉੱਥੇ ਇਹ ਮਹਾਰਾਜ ਦਾ ਸਰੂਪ ਹੁੰਦਾ ਸੀ। ਦਸ ਬਚਪਨ 'ਚ ਦਰਸ਼ਨ ਕੀਤਾ ਹੋਇਆ ਸੀ, ਲੇਕਿਨ ਅਸੀਂ ਲੱਭ ਰਹੇ ਸੀ। ਚੌਰਾਸੀ 'ਚ ਇਹ ਉੱਥੋਂ ਗਾਇਬ ਹੋ ਗਿਆ ਸੀ। ਕਿਸੇ ਨੇ ਪੰਡਤ ਕਿਸੇ ਬੰਦਿਆਂ ਨੇ ਗਾਇਬ ਕਰ ਦਿੱਤਾ ਸੀ ਕਿ ਬਹੁਤ ਕੀਮਤੀ ਚੀਜ਼ ਹੈ। ਤੇ ਇਹਦਾ ਦੋ ਪੱਤਰੇ ਵੀ ਕੋਈ ਲੈ ਕੇ ਆਇਆ ਸੀ ਮੁਹੱਲੇ 'ਚ, ਇੱਕ ਸਿੰਘ ਸਾਹਿਬ ਸਰਦਾਰ ਜਗਦੀਸ਼ ਸਿੰਘ ਹੈਗੇ ਸਨ, ਉਹਨਾਂ ਕੋਲ ਲੈ- ਕੋਈ ਲੈ ਕੇ ਆਇਆ ਸੀ ਬੰਦਾ ਕਿ ਇਹ ਆਪ ਜੀ ਦਾ ਬਹੁਤ ਹੀ ਕੀਮਤੀ ਚੀਜ਼ ਹੈ। ਉਹ ਕੁਝ ਪੈਸੇ ਦੇ ਚੱਕਰ 'ਚ ਸੀ, ਲੇਕਿਨ ਸਰਦਾਰ ਜਗਦੀਸ਼ ਸਿੰਘ ਜੀ ਨੇ ਕਿਸੇ ਨੂੰ ਦੱਸਿਆ ਨਹੀਂ, ਕਿਸੇ ਸੰਗਤ ਨੂੰ ਦੱਸਿਆ ਨਹੀਂ, ਬੋਲਿਆ ਨਹੀਂ। ਸਿਰਫ ਉਹਨਾਂ ਨੇ ਆਖਿਆ ਕਿ ਜਾਓ ਜਾਓ, ਇਹ ਸਾਡਾ ਕੋਈ ਇਹ ਨਹੀਂ ਹੈ। ਪੈਸੇ ਦੇਣ ਦੇ ਕਰਕੇ ਸੰਗਤ ਨੂੰ ਦੱਸਣਾ ਚਾਹੀਦਾ, ਲੇਕਿਨ ਦੱਸਿਆ ਨਹੀਂ ਉਹਨਾਂ ਨੇ, ਹੈ ਨਾ। ਉਹ ਫਿਰ ਉਹ ਚਲਾ ਗਿਆ। ਉਹਦੇ ਬਾਅਦ ਫਿਰ ਇਸ ਤਰ੍ਹਾਂ ਦੀ ਖੇਡ ਬਣੀ। ਮਹਾਰਾਜ ਦਾ ਸਰੂਪ ਲੱਭਦੇ ਲੱਭਦੇ ਹੁਣ ਲੋਕਡਾਊਨ 'ਚ ਮਿਲ ਗਿਆ ਹੈ ਸਾਨੂੰ। ਇਹ ਇੱਥੇ ਪਿਆ ਹੋਇਆ ਹੈ। ਉੱਥੇ ਜਿਹੜਾ ਹੈ ਰਾਮਲੀਲਾ ਘਾਟ ਇਤਿਹਾਸਿਕ ਜਗ੍ਹਾ ਹੈ। ਉੱਥੇ ਰਾਮਚੰਦਰ ਜੀ ਜਿਹੜੇ ਹੈਗੇ ਨੇ ਦਸ਼ਰਥ ਦੇ ਬੇਟੇ, ਉਹ ਵੀ ਉੱਥੇ ਬਕਸਰ ਵਿੱਚ ਆਏ ਨੇ। ਉੱਥੇ ਉਹਨਾਂ ਦਾ ਪੈਰ ਦਾ ਚਰਨ ਦਾ ਸਰੂਪ ਨਿਸ਼ਾਨ ਹੈ ਰਾਮਲੀਲਾ ਘਾਟ ਵਿੱਚ ਔਰ ਹੈ। ਔਰ ਗੁਰੂ ਤੇਗ ਬਹਾਦਰ ਜੀ ਵੀ ਜਦੋਂ ਪੰਜਾਬ ਤੋਂ ਆਏ ਸਨ ਅਸਾਮ ਜਾਣ ਵਾਸਤੇ, ਉਹ ਸਾਸਾਰਾਮ, ਇਲਾਹਾਬਾਦ, ਸਾਸਾ ਬਨਾਰਸ, ਸਾਸਾਰਾਮ ਹੁੰਦੇ ਹੋਏ ਪਟਨੇ ਸਾਹਿਬ ਪਹੁੰਚੇ ਸਨ। ਪਟਨੇ ਸਾਹਿਬ ਪਰਿਵਾਰ ਨੂੰ ਛੱਡ ਕੇ, ਮਾਤਾ ਗੁਜਰੀ ਜੀ ਨੂੰ, ਮਾਮਾ ਕਿਰਪਾਲ ਚੰਦ ਜੀ ਨੂੰ ਛੱਡ ਕੇ, ਜੋ ਮਾਤਾ ਜੀ ਨੂੰ ਬਾਲ ਬੱਚਾ ਹੋਣ ਵਾਲੇ ਸਨ, ਉਹਨਾਂ ਨੂੰ ਸੈਲਸ ਰਾਜੌਰੀ ਦੇ ਹਵੇਲੀ 'ਚ ਛੱਡ ਕੇ ਆਪ ਰਾਜਾ ਰਾਮ ਸਿੰਘ ਨਾਲ ਉਹ ਅਸਾਮ ਨੂੰ ਯਾਤਰਾ ਨੂੰ ਚਲੇ ਗਏ। ਔਰ ਜਦੋਂ ਅਸਾਮ ਤੋਂ ਵਾਪਸ ਆਏ, ਮਹਾਰਾਜ ਦਾ ਪ੍ਰਕਾਸ਼ ਹੋ ਚੁੱਕਿਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਉਹ ਪਟਨੇ ਸਾਹਿਬ ਵਿੱਚ। ਔਰ ਜਦ ਮਹਾਰਾਜ ਲੌਟੇ, ਇੱਕ ਗੁਰੂ ਬਾਗ ਗੁਰਦੁਆਰਾ ਹੈ ਉੱਥੇ ਪਟਨਾ ਸਾਹਿਬ ਵਿੱਚ, ਉਹ ਨਵਾਬਾਂ ਦਾ ਸੀ, ਨਵਾਬ ਰਹੀਮ ਖਾਂ ਕਰੀਮ ਖਾਂ ਦਾ ਬ- ਬਗੀਚਾ ਸੀ ਉਹ ਬਾਗ, ਉਹ ਬਹੁਤ ਦਿਨੋਂ ਤੋਂ ਸੁੱਕਿਆ ਹੋਇਆ ਸੀ। ਵਾਹਿਗੁਰੂ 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 ਸੱਚੇ ਪਾਤਸ਼ਾਹ। ਇਹਦਾ ਡੇਟ ਵੀ ਲਿਖਿਆ ਹੈ ਪਿੱਛੇ, ਕਦੋਂ ਦਾ ਇਹ ਲਿਖਿਆ ਹੋਇਆ ਹੈ, ਅਠਾਰਾਂ ਸੌ ਚਾਲੀ ਸੰਬਤ, ਸੰਮਤ ਅਠਾਰਾਂ ਸੌ ਚਾਲੀ ਦਾ ਇਹ ਸਰੂਪ ਲਿਖਿਆ ਹੋਇਆ ਹੈ ਹੱਥ ਦਾ। ਸਾਧ ਸੰਗਤ ਜੀ, ਨਾ ਇਹ ਮਹਾਰਾਜ ਸਰੂਪ ਹੈ।
ਵਾਹਿਗੁਰੂ।
ਹਾਂਜੀ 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 ਹਾਂਜੀ। ਹਾਂ ਹਾਂ ਹਾਂ, ਹੂੰ। ਮੈਨੂੰ ਬੁਖਾਰ ਹੈ ਮੇਰਾ। ਕੱਲ ਨੂੰ ਤਾਂ ਪਰਸੋਂ ਤੋਂ ਪੱਕਾ ਹੀ ਹੈ। ਮੀਂਹ ਦਾ ਕੰਮ ਚੱਲੀ ਜਾਂਦਾ ਬਹੁਤ ਜ਼ਿਆਦਾ। ਹੂੰ, ਬਸ ਇਹ ਕੰਮ ਚੱਲੀ ਜਾਂਦਾ।
ਗੁਰੂ ਸਾਹਿਬ ਦੇ ਦਰਸ਼ਨ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ, ਤੇ ਉਸ ਪੁਰਾਣੇ ਸਰੂਪ ਦੇ ਦਰਸ਼ਨ ਵੀ ਸਾਰੀਆਂ ਸੰਗਤਾਂ ਨੇ ਕਰ ਲਿਆ ਤੇ ਆਪਾਂ ਵੀ ਕਰ ਲਿਆ ਜੀ। ਤੇ ਇਸੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ ਜਮਾਂ ਠੀਕ ਠਾਕ ਆ। ਤੇ ਅੱਜ ਜਿਹੜਾ ਆਪਣਾ ਰੂਟ ਹੈਗਾ ਗਾ, ਅੱਜ ਆਪਾਂ ਜਾਣਾਗਾ ਆਰਾ। ਆਰਾ ਇੱਥੋਂ ਪਝੱਤਰ ਕਿਲੋਮੀਟਰ ਆ ਤੇ ਆਪਾਂ ਅੱਜ ਆਰਾ ਹੀ ਪਹੁੰਚਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਜੇ ਬਈ ਆਪਾਂ ਗੱਲ ਕਰੀਏ ਇਸ ਬਕਸਰ ਸ਼ਹਿਰ ਦੀ, ਤੇ ਗੁਰਦੁਆਰਾ ਸਾਹਿਬ ਇੱਕ ਹੈਗਾ ਗਾ, ਛੋਟਾ ਗੁਰਦੁਆਰਾ ਸਾਹਿਬ ਆ, ਤੇ ਰਹਿਣ ਲਈ ਜਿਹੜੀ ਇੰਨੀ ਵਿਵਸਥਾ ਹੈ ਨਹੀਂ ਸੀ, ਤੇ ਪਰ ਫਿਰ ਵੀ ਆਪਾਂ ਨੂੰ ਬਾਬਿਆਂ ਨੇ ਜਿਹੜੀ ਰਹਿਣ ਲਈ ਵਿਵਸਥਾ ਦਿੱਤੀ ਸੀਗੀ। ਤੇ ਇੱਥੇ ਬਈ ਸੁਣਿਆ ਜਾਂਦਾ ਗਾ ਕਿ ਜਿਹੜੇ ਆਪਣੇ ਸਿੱਖ ਭਾਈਚਾਰੇ ਦੇ ਘਰ ਹੈਗੇ ਆ, ਉਹ ਦਸ ਤੋਂ ਗਿਆਰਾਂ ਘਰ ਹੀ ਜਿਹੜੇ ਸਿੱਖ ਭਾਈਚਾਰੇ ਦੇ ਆ, ਤੇ ਬਾਕੀ ਜਿਵੇਂ ਹੋਰ ਕਾਸਟ ਦੇ ਬੰਦੇ ਰਹਿੰਦੇ ਆ, ਹੋਰ ਜਾਤੀਆਂ ਦੇ। ਤੇ ਜਿਹੜੇ ਬਾਬਾ ਜੀ ਨੇ ਆਪਾਂ ਨੂੰ ਰਹਿਣ ਲਈ ਥਾਂ ਦਿੱਤੀ ਸੀਗੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਜਿਹੜੇ ਬਾਬਾ ਜੀ ਇੱਥੇ ਕੀਰਤਨ ਕਰਦੇ ਆ, ਉਹ ਕਹਿੰਦੇ ਭਾਈ ਤੁਸੀਂ ਲੰਗਰ ਪ੍ਰਸ਼ਾਦਾ ਜਿਹੜਾ ਆਪਣੇ ਘਰੋਂ ਛਕ ਕੇ ਜਾਇਓ, ਤੇ ਆਪਾਂ ਹਾਂ ਜ਼ਰੂਰ ਛਕ ਕੇ ਜਾਵਾਂਗੇ ਜੀ। ਤੇ ਬਾਬਾ ਜੀ ਕਹਿੰਦੇ ਆਪਣੇ ਘਰੇ ਹੀ ਆ ਜਾਓ ਤੇ ਘਰੇ ਤੁਹਾਨੂੰ ਲੰਗਰ ਪ੍ਰਸ਼ਾਦਾ ਛਕਾਉਣੇ ਆ, ਤੇ ਫਿਰ ਜਿਹੜਾ ਤੁਹਾਡਾ ਰੂਟ ਹੋਇਆ, ਜਿਹੜਾ ਵੀ ਤੁਹਾਡਾ ਰਾਹ ਹੋਇਆ, ਤੇ ਉਹ ਤੁਸੀਂ ਫੜ ਲਿਓ ਜੀ।
ਓਏ ਡੋਗੀ ਬੂਟਾ ਭੂ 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 ਭੂ।
ਲੰਗਰ ਪ੍ਰਸ਼ਾਦਾ ਛਕ ਕੇ ਜੀ ਤੇ ਸਾਈਕਲਾਂ ਨੂੰ ਜਿਹੜੇ ਆਪਾਂ ਰੈਡੀ ਸ਼ੈਡੀ ਕਰ ਲਿਆ ਤੇ ਸਾਈਕਲਾਂ ਤੇ ਜਿਹੜਾ ਆਪਣਾ ਸਮਾਨ ਬੰਨ੍ਹਣ ਵਾਲਾ ਸੀਗਾ ਸਾਰਾ ਬੰਨ੍ਹ ਬੁੰਨ ਕੇ ਤੇ ਬਈ ਜਮਾਂ ਤਿਆਰ ਹੋ ਗਏ। ਸੰਦੀਪ ਵੀਰਾ ਜਿਹਾ ਲੱਗਿਆ ਪਿਆ ਗਾ ਤੇ ਬੰਨ੍ਹ ਲੈਂਦੇ ਸਾਰੇ ਇਕੱਠੇ ਤੁਰਾਂਗੇ ਫਿਰ ਜੀ। ਤੇ ਬਾਬਾ ਜੀ ਨੇ ਜਿਹੜੀ ਆਪਾਂ ਨੂੰ ਗੁਰਦੁਆਰਾ ਸਾਹਿਬ ਦੀ ਚਾਬੀ ਦਿੱਤੀ ਸੀਗੀ ਤੇ ਉਹ ਆਪਾਂ ਬਾਬਾ ਜੀ ਨੂੰ ਵਾਪਸ ਕਰ ਦਿੰਨੇ ਆ। ਵੀ ਪੰਦਰਾਂ ਕੁ ਕਿਲੋਮੀਟਰ ਜਿਹੜਾ ਆਪਾਂ ਬਕਸਰ ਸ਼ਹਿਰ ਤੋਂ ਅੱਗੇ ਆ ਗਏ ਸੀਗੇ ਤੇ ਅੱਗੇ ਬੋਰਡ ਆਇਆ ਜੀ ਪੁਰਾਣਾ ਭੋਜਪੁਰ ਦੋ ਕਿਲੋਮੀਟਰ ਤੇ ਪਟਨਾ ਸਾਹਿਬ ਇੱਕ ਸੌ ਦਸ ਕਿਲੋਮੀਟਰ ਤੇ ਆਰਾ ਜਿੱਥੇ ਆਪਾਂ ਜਾਣਾ ਗਾ ਉਹ ਰਹਿ ਗਿਆ ਸੱਠ ਕਿਲੋਮੀਟਰ। ਤੇ ਪੰਦਰਾਂ ਕਿਲੋਮੀਟਰ ਜਿਹੜਾ ਵੀ ਆਪਾਂ ਆਏ ਸੀਗੇ ਅੱਗੇ। ਤੇ ਮੀਂਹ ਤਾਂ ਰਾਤ ਦਾ ਹੀ ਪਈ ਜਾਂਦਾ, ਸਵੇਰੇ ਵੀ ਥੋੜੀ ਮੋਟੀ ਜਿਹੜੀ ਕਿਣਮਿਣ ਸੀਗੀ ਤੇ ਹੁਣ ਵੀ ਥੋੜਾ ਜਿਹਾ ਜ਼ਿਆਦਾ ਮੀਂਹ ਆ ਗਿਆ ਸੀ, ਪਿੱਛੇ ਰੁਕ ਗਏ ਸੀਗੇ। ਤੇ ਹੁਣ ਆਪਾਂ ਫੇਰ ਸਾਈਕਲਾਂ ਖਿੱਚਦੇ ਹਾਂ ਤੇ ਮੌਸਮ ਘੁਲਿਆ ਮਿਲਿਆ ਪਿਆ ਬਾਈ, ਕਦੋਂ ਵੀ ਮੀਂਹ ਆ ਸਕਦਾ ਗਾ। ਮੀਂਹ ਹਟਿਆ ਸੀ ਤੇ ਬਾਈ ਆਈ ਜਾਂਦੇ ਸੀ ਹੌਲੀ ਹੌਲੀ ਤੇ ਐਨਰਜੀ ਡਾਊਨ ਹੋ ਗਈ। ਮੁੰਡੇ ਕਹਿੰਦੇ ਅਜੇ ਚਾਹ ਨਹੀਂ ਪੀਤੀ ਤੇ ਚਾਹ ਪੀ ਕੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਤੈਅ ਕਰਦੇ ਹਾਂ। ਤੇ ਬਾਈ ਤੋਂ ਪਹਿਲਾਂ ਦੁੱਧ ਲੈ ਲਈਏ। ਲੈ ਲਿਆ ਜੀ ਆਪਾਂ ਦੁੱਧ ਤੇ ਗਾਹਾਂ ਜਾ ਕੇ ਜਿਹੜੀ ਆਪਾਂ ਚਾਹ ਬਣਾਉਣੇ ਆ ਤੇ ਚਾਹ ਬਣਾ ਕੇ ਜਿਹੜਾ ਸਾਈਕਲ ਚੱਲੂਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਸਾਈਕਲ ਚਾਹ ਪੀ ਕੇ ਤਾਂ ਆਪਣਾ ਸਾਈਕਲ ਤੁਹਾਨੂੰ ਪਤਾ ਵੈਸੇ ਹੀ ਤੇਜ਼ ਚੱਲਦਾ ਗਾ। ਦੁੱਧ ਲੈ ਕੇ ਪਹੁੰਚ ਗਿਆ ਬਈ ਮੈਂ ਵੀ ਇਹਨਾਂ ਕੋਲੇ ਤੇ ਸਾਹਮਣੇ ਮੰਦਿਰ ਆ ਜੀ। ਪਹਿਲਾਂ ਤਾਂ ਤੁਸੀਂ ਮੰਦਿਰ ਦੇ ਦਰਸ਼ਨ ਕਰੋ ਜੀ। ਮੰਦਿਰ ਦੇ ਇਧਰਲੀ ਇੱਧਰਲੀ ਸਾਈਡ ਬਾਈ ਹਵਾ ਨਹੀਂ ਪੈਂਦੀ ਸੀਗੀ ਤੇ ਮੁੰਡੇ ਚਾਹ ਇੱਧਰ ਧਰੀ ਬੈਠੇ ਆ ਸਿਲੰਡਰ ਤੇ। ਬੱਲੇ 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 ਬੱਲੇ। ਕਾਫੀ ਕੂਫੀ ਪਾਈ ਆ?
ਮਾ ਚੱਬ ਕੱਢ ਤੇ ਦੋ ਪੁੜੀਆਂ ਜੀਆਂ ਪਾਤੀਆਂ ਵੱਡੀਆਂ ਵੱਡੀਆਂ।
ਜ਼ਿਆਦਾ ਨਹੀਂ ਹੋ ਜੂਗੀ?
ਅੱਖ ਨਾ ਲੱਗੂਗੀ, ਅੱਖ ਝਪਕ ਜਾਂਦੀ ਆ ਨਾ ਤੇਰੀ।
ਅੱਖਾਂ ਐਵੇਂ ਰਹਿਣੀਆਂ ਰੋਡ ਤੇ, ਰੋਡ ਤੇ ਅੱਖਾਂ ਜਮਾਂ ਐਵੇਂ ਰਹਿਣੀਆਂ ਸਿੱਧੀਆਂ।
ਠੀਕ ਆ। ਤੇ ਆਹ ਦੁੱਧ ਲੈ ਕੇ ਆਇਆ ਮੈਂ, ਦੇਖਿਓ ਯਾਰ ਆਹ ਵਾਲਾ।
ਜੇ ਕਿਤੇ ਸੱਤਰ ਲੱਖ ਵਾਲੀਆਂ ਭੇਡਾਂ ਦਾ ਦੁੱਧ ਹੁੰਦਾ ਨਾ ਤਾਂ ਨਜ਼ਾਰਾ ਆ ਜਾਂਦਾ।
ਪ੍ਰਧਾਨ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਨਹੀਂ, ਗਲਤ ਹਾਂ ਜੀ।
ਗਲਤ ਆ ਤਾਂ ਹੀ ਪਿੱਛੇ ਰਹਿ ਗਏ ਸੀ ਨਾ।
ਪਿੱਛੇ ਰਹਿ ਗਿਆ ਸੀਗਾ, ਮੇਰਾ ਸਾਈਕਲ ਨਹੀਂ ਸਹੀ ਚੱਲ ਰਿਹਾ ਸੀਗਾ, ਉਹਦਾ ਜਾਮ ਹੋਇਆ ਹੋਇਆ ਪਿਛਲੇ ਵਾਲਾ ਨਾ, ਉਹ ਤੇਲ ਦੇ ਤੇਲ ਦੇਣ ਵਾਲਾ ਤੇ ਫਿਰ ਉਹ ਮਾੜਾ ਜਿਹਾ ਚੈੱਕ ਕਰਾਉਣਾ ਸੀਗਾ, ਤਾਂ ਕਰਕੇ ਉਹ ਬੰਦਾ ਕੋਈ ਰਾਹ 'ਚ ਲੱਭਿਆ ਨਹੀਂ ਤੇ ਮੈਂ ਹੌਲੀ ਹੌਲੀ ਚਲਾ ਕੇ ਆਈ ਗਿਆ ਫਿਰ।
ਅੱਛਾ, ਆਠੇ ਜੇ ਪਾਉਂਦਾਗਾ, ਆਠੇ ਜੇ ਪਾਉਂਦਾਗਾ। ਕੋਈ ਨਹੀਂ, ਚੈੱਕ ਕਰਾਉਣੇ ਆ, ਬਾਅਦ ਚੈੱਕ ਕਰਾਵਾਂਗੇ।
ਕਰਾਵਾਂਗੇ ਬਾਅਦ ਚੋਂ ਚੈੱਕ। ਹੂੰ।
ਤੇ ਬਿੱਟੂ ਯਾਰ, ਮੈਂ ਨਾ ਰਾਤ ਦਾ ਪਿੰਡਾ ਜਿਹਾ ਖੁਰਕੀ ਜਾਂਦਾ ਗਾ।
ਹਾਂਜੀ ਬਾਈ।
ਰਾਤ ਚਾਹ ਮੈਂ ਬਣਾਈ ਸੀ, ਕੌਫੀ ਵਾਲੇ ਪਹੁੰਚ ਮੈਂ ਕਿੰਨੇ ਪਾਈ ਸੀਗੇ, ਤਾਂ ਹੀ ਖੁਰਕ ਲੱਗੀ ਜਾਂਦੀ ਆ।
ਤਿੰਨ। ਖੁਰਕ ਤਾਂ ਲੱਗਣੀ ਆ, ਖੁਰਕ ਪਊਗੀ ਆਪਣੇ ਦੇਖਦਾ ਜਾ ਜਿਹੜੇ ਹਿਸਾਬ ਨਾਲ ਠੋਕੀ ਤੁਰੀ ਜਾਂਦੇ ਆ ਕੌਫੀ ਵਾਲੇ ਪੌਚ ਜੇ।
ਨਹੀਂ ਯਾਰ, ਘੱਟ ਪਾਇਆ ਕਰੋ, ਇੱਕ ਅੱਧਾ ਪਾ ਲਿਆ ਕਰੋ।
ਆ ਨਿਸ਼ੂ ਦੇਖ ਲੈ, ਜਾਂ ਨਾ ਚਾਹ ਪੀਵੇ ਨਾ ਇਦਾਂ ਦੀ ਚੀਜ਼ ਜਮਾਂ ਨਹੀਂ ਉਹ ਕਰਦਾ ਇਹ।
ਤੇ ਚਾਹ ਬਈ ਆਪਣੀ ਜਿਹੜੀ ਉਬਲੀ ਜਾਂਦੀ ਆ, ਤੇ ਉਬਲ ਜਾਣ ਦੋ ਚਾਹ ਨੂੰ, ਜਦੋਂ ਉਬਲ ਗਈ ਆਪਾਂ ਫੇਰ ਤੁਹਾਨੂੰ ਦਿਖਾਵਾਂਗੇ। ਤੇ ਬਈ ਸਾਈਕਲਾਂ ਦਾ ਜ਼ੋਰ ਵੀ ਬਾਹਲਾ ਲੱਗੀ ਜਾਂਦਾ ਸੀਗਾ ਤੇ ਜਿਹੜੀ ਹਵਾ ਸਾਹਮਣੇ ਤੋਂ ਚੱਲੀ ਜਾਂਦੀ ਸੀਗੀ, ਤੇ ਅਸੀਂ ਸੋਚਿਆ ਵੀ ਬਈ ਚਾਹ ਬਣਾ ਲਈਏ, ਤੇ ਚਾਹ ਬਣਾ ਕੇ ਤਾਂ ਭਾਵੇਂ ਹਨੇਰ ਆ ਜੇ,
ਫੇਰ ਜ਼ੋਰ ਘੱਟ ਲੱਗਣ ਲੱਗ ਜੂਗਾ ਹਨਾ।
ਫੇਰ ਤਾਂ ਭਾਵੇਂ ਹਨੇਰ ਆ ਜੇ, ਫਿਰ ਤਾਂ ਤਾਂ ਵੀ ਸਾਈਕਲ ਆਰਾ ਲਾ ਦਾਂਗੇ ਆਪਾਂ। ਤੇ ਆਰਾ ਵੀ ਆਪਣੇ ਤੋਂ ਅਜੇ ਪਿਆ ਹੈਗਾ ਚਾਲੀ ਕਿਲੋਮੀਟਰ, ਚਾਲੀ ਪੰਤਾਲੀ ਕਿਲੋਮੀਟਰ ਇੰਨਾ ਹੈਗਾ ਨਾ, ਪੰਤਾਲੀ ਕਿਲੋਮੀਟਰ ਬਈ ਪਿਆ ਗਾ। ਤਾਂ ਟਾਈਮ ਜਿਹੜਾ ਹੋ ਗਿਆ ਸਾਢੇ ਚਾਰ ਦਾ ਹੋ ਗਿਆ। ਤੇ ਚਾਹ ਪੀ ਕੇ ਆਪਾਂ ਲਾ ਦੇਣਾ ਸਾਈਕਲ। ਲਾ ਦੇਂਗੇ ਨਾ?
ਬਿਲਕੁਲ ਜੀ ਬਿਲਕੁਲ।
ਲਾ ਦੇਂਗੇ ਨਾ ਹਰਪਾਲ ਸਿਆਂ? ਲਾ ਦਾਂਗੇ ਜੀ। ਪੀ ਲਈ ਜੀ ਆਪਾਂ ਚਾਹ ਤੇ ਸਮਾਨ ਸਲਾ ਜਿਹੜਾ ਆਪਾਂ ਫੇਰ ਕੱਸ ਲਿਆ ਵੀ ਆਪਾਂ ਜਲਦੀ ਜਲਦੀ ਆਰਾ ਪਹੁੰਚ ਜਾਈਏ। ਚੱਲੀਏ ਬਿੱਟੂ ਬਾਈ? ਚਲੋ ਚਲੋ ਜੀ। ਸਾਈਕਲ ਬਾਈ ਆਪਾਂ ਪੁਲ ਦੇ ਉੱਪਰ ਜਮਾਂ ਆ ਕੇ ਖੜਾਤਾ। ਤੇ ਬਈ ਪਿੱਛੋਂ ਮੈਂ ਜਦੋਂ ਦਾ ਬਈ ਪਿੱਛੋਂ ਆਪਾਂ ਜਦੋਂ ਦੇ ਤੁਰੇ ਆਉਣੇ ਆ ਤੇ ਆਸੇ-ਪਾਸੇ ਬਸ ਜਿਹੜਾ ਆਹ ਪਾਣੀ ਦੇਖੀ ਜਾਂਦੇ ਆ ਵੀ ਬਈ ਲੋਕਾਂ ਦੇ ਜਿਹੜੇ ਖੇਤ ਆ, ਖੇਤਾਂ ਦੇ ਵਿੱਚ ਝੋਨਾ ਲੱਗਿਆ ਹੋਇਆ ਸੀਗਾ ਤੇ ਝੋਨਾ ਹੁਣ ਲਾ ਵੀ ਰਹੇ ਆ ਤੇ ਪਹਿਲਾਂ ਲੱਗਿਆ ਵੀ ਹੋਇਆ ਸੀਗਾ। ਤੇ ਬਈ ਸਾਰਾ ਪਾਣੀ ਵੱਟਾਂ ਦੇ ਉੱਤੋਂ ਦੀ ਹੋਇਆ ਪਿਆ ਗਾ। ਇਹ ਬਈ ਜ਼ਿਆਦਾ ਮੀਂਹ ਆਉਣ ਕਰਕੇ ਆ ਇੱਥੇ। ਤੇ ਯੂਪੀ ਦੇ ਵਿੱਚ ਵੀ ਮੀਂਹ ਐਦਾਂ ਹੀ ਸੀਗਾ ਤੇ ਬਿਹਾਰ ਦੇ ਵਿੱਚ ਵੀ ਜਿਹੜਾ ਮੀਂਹ ਐਦਾਂ ਹੀ ਹੈ ਜੀ। ਤੇ ਇਹ ਜ਼ਿਆਦਾ ਪਾਣੀ ਇੱਥੇ ਇਸ ਕਰਕੇ ਆਉਂਦਾ ਗਾ ਕਿਉਂਕਿ ਗੰਗਾ ਨਦੀ ਦਾ ਸਾਰਾ ਏਰੀਆ ਇਹ ਇਹ ਸਾਰੇ ਆਸੇ-ਪਾਸੇ ਦੀ ਕਹਿੰਦੇ ਗੰਗਾ ਨਦੀ ਲੰਘਦੀ ਹੈ ਜੀ। ਤੇ ਤੁਸੀਂ ਆਪਣੀ ਵੀਡੀਓ 'ਚ ਵੀ ਦੇਖਿਆ ਹੀ ਹੋਣਾਗਾ ਵੀ ਆਪਾਂ ਗੰਗਾ ਨਦੀ ਵੀ ਤੁਹਾਨੂੰ ਕਿੰਨੀ ਵਾਰੀ ਦਿਖਾਤੀ ਇਸ ਰੂਟ ਦੇ ਉੱਪਰ। ਜਦੋਂ ਵੀ ਗੰਗਾ ਨਦੀ 'ਚ ਪਾਣੀ ਵੱਧ ਜਾਂਦਾ ਕਹਿੰਦੇ, ਤੇ ਆਸੇ-ਪਾਸੇ ਜਿਹੜੇ ਪਿੰਡਾਂ ਦੇ ਵਿੱਚ ਵੀ ਪਾਣੀ ਚੱਲ ਜਾਂਦਾ ਗਾ। ਚੱਲ ਇਹ ਤਾਂ ਫੇਰ ਅਜੇ ਖੇਤਾਂ ਦੇ ਵਿੱਚ ਹੀ ਆ, ਕਹਿੰਦੇ ਜਦੋਂ ਜ਼ਿਆਦਾ ਵੱਧ ਜਾਂਦਾ ਪਾਣੀ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਦੋ ਦੋ ਫੁੱਟ ਜਿਹੜਾ ਪਾਣੀ ਚੱਲ ਜਾਂਦਾ ਗਾ, ਜਿਹੜੇ ਆਸੇ-ਪਾਸੇ ਪਿੰਡ ਹੈਗੇ ਇੱਥੇ।
ਤੇ ਬਈ ਤੁਸੀਂ ਆਹ ਖੇਤਾਂ ਦੇ ਹਾਲ ਤੁਸੀਂ ਦੇਖ ਹੀ ਸਕਦੇ ਹੋ, ਫਸਲਾਂ ਬਈ ਸਾਰੀਆਂ ਜਿਹੜੀਆਂ ਖਰਾਬ ਕੀਤੀਆਂ ਹੋਈਆਂ ਨੇ। ਤੇ ਬਈ ਪਿੱਛੇ ਇਹਨਾਂ ਦੇ ਮੈਂ ਪਿੱਛੇ ਉਹ ਵੀ ਦੇਖਿਆ ਕਿ ਰੋਜ਼ ਵਗੈਰਾ ਹਿਰਨ ਵਗੈਰਾ ਵੀ ਜਿਹੜੇ ਇੱਥੇ ਕਾਫੀ ਤੁਰੇ ਫਿਰਦੇ ਆ ਖੇਤਾਂ ਦੇ ਵਿੱਚ। ਕੁਛ ਬਈ ਪਾਣੀ ਕਰਕੇ ਫਸਲਾਂ ਖਰਾਬ ਹੋ ਜਾਂਦੀਆਂ ਤੇ ਕੁਛ ਉਹ ਜਿਹੜੇ ਰੋਜ਼ ਤੇ ਹਿਰਨਾਂ ਫਿਰਦੀਆਂ, ਕੁਛ ਉਹ ਖਰਾਬ ਕਰ ਦਿੰਦੇ ਆ, ਉਹ ਪੈਰਾਂ ਨਾਲ ਨੱਪ ਦਿੰਦੇ ਆ। ਸੱਚੀ ਬਈ ਜੂਨ ਬੁਰੀ ਹੁੰਦੀ ਆ ਕਿਸਾਨ ਦੀ, ਸੁਣਿਆ ਸੀ ਅੱਜ ਦੇਖ ਵੀ ਲਿਆ। ਤੇ ਬਿੱਟੂ ਬਾਈ ਵਰਗੇ ਜਿਹੜੇ ਆਪਣੇ ਪਿੱਛੇ ਰਹਿ ਗਏ, ਤੇ ਮੈਂ ਥੋੜਾ ਜਿਹਾ ਬਈ ਚਾਹ ਜ਼ਿਆਦਾ ਪੀ ਲਈ ਸੀਗੀ ਤੇ ਸਾਈਕਲ ਥੋੜਾ ਜ਼ਿਆਦਾ ਤੇਜ਼ ਹੋ ਗਿਆ ਆਪਣਾ, ਤੇ ਮੈਂ ਥੋੜਾ ਜਿਹਾ ਅੱਗੇ ਆ ਗਿਆ ਤੇ ਉਹ ਪਿੱਛੇ ਹੀ ਆ ਹਜੇ। ਤੇ ਖੜਦਾ ਕੋਈ ਨਹੀਂ ਜੀ, ਕਿਉਂਕਿ ਥੋੜਾ ਜਿਹਾ ਏਰੀਆ ਵੀ ਉਦਾਂ ਦਾ ਹੈਗਾ। ਆਓ ਆ ਗਏ ਜੀ ਮੁੰਡੇ, ਇੰਨੀ ਦੂਰੋਂ ਦੇਖ ਨਹੀਂ ਰਹੇ ਹੋਣਗੇ ਤੇ ਪਰ ਮੈਨੂੰ ਦੇਖ ਰਹੇ ਆ। ਤਿੰਨੋਂ ਚਾਰੋਂ ਭਰਾ ਜਿਹੜੇ ਇਕੱਠੇ ਚੱਲਦੇ ਆ। ਖੜ ਜਾਓ, ਉਡੀਕ ਲਈਏ ਉਹਨਾਂ ਨੂੰ ਜੀ। ਹਨੇਰਾ ਜਿਹਾ ਬਈ ਹੋ ਗਿਆ ਤੇ ਜੈਕਟ ਪਾ ਲਈ ਆਪਾਂ ਹਨੇਰੇ ਵਾਲੀ, ਵਧੀਆ ਚੀਜ਼ ਆ ਬਈ। ਰਾਤ ਨੂੰ ਜਿਹੜਾ ਲਾਈਟਾਂ ਲੂਟਾਂ ਤੋਂ ਬਚਾਅ ਹੁੰਦਾ ਰਹਿੰਦਾ, ਜਿਹੜਾ ਸਾਧਨ ਪਿੱਛੋਂ ਆਉਂਦਾ ਤੇਜ਼ ਉਹਨੂੰ ਵੀ ਦਿਖ ਜਾਂਦਾ ਗਾ। ਤੇ ਇਹਨੂੰ ਪਾ ਲਈਏ ਆਪਾਂ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਤੇ ਡਰ ਡੁੱਕਰ ਜਿਹੜਾ ਆਪਣਾ ਸਾਰਾ ਮੁੱਕ ਗਿਆ ਹੁਣੇ, ਕੋਈ ਟੈਨਸ਼ਨ ਨਹੀਂ ਹੋਣੀ ਵੀ ਹਨੇਰੇ ਤੋਂ। ਪਹੁੰਚ ਗਏ ਜੀ ਆਪਾਂ ਆਰਾ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਪਹੁੰਚਣ ਨੂੰ ਆਪਾਂ ਥੋੜਾ ਹਨੇਰਾ ਹੀ ਹੋ ਗਿਆ ਸੀਗਾ। ਇੱਕ ਤਾਂ ਆਪਾਂ ਸਵੇਰੇ ਜਿਹੜਾ ਲੇਟ ਤੁਰੇ ਸੀਗੇ, ਲੰਗਰ ਪ੍ਰਸ਼ਾਦਾ ਛਕਦੇ ਨੂੰ ਆਪਾਂ ਨੂੰ ਥੋੜਾ ਜ਼ਿਆਦਾ ਟਾਈਮ ਹੋ ਗਿਆ ਸੀਗਾ। ਤੇ ਇੱਕ ਬਾਈ ਆਪਾਂ ਨੂੰ ਜਿਹੜਾ ਤੁਹਾਨੂੰ ਪਤਾ ਹੀ ਆ ਮੀਂਹ ਘੇਰ ਲੈਂਦਾ ਰਾਹ 'ਚ, ਤੇ ਮੀਂਹ ਨੇ ਆਪਾਂ ਨੇ ਤਿੰਨ ਚਾਰ ਘੰਟੇ ਜਿਹੜੇ ਖਰਾਬ ਕਰਤੇ ਜੀ।
ਤੇ ਉਹਦੇ ਕਰਕੇ ਆਪਾਂ ਬੈਠੇ ਰਹੇ ਹਾਂ ਸ਼ੈੱਡ ਥੱਲੇ, ਤੇ ਫਿਰ ਮੀਂਹ ਰੁਕਣ ਦਾ ਇੰਤਜ਼ਾਰ ਕਰਦੇ ਰਹੇ ਬੈਠ ਕੇ, ਤੇ ਮੀਂਹ ਰੁਕੇ ਤੋਂ ਫਿਰ ਜਿਹੜਾ ਆਪਾਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਸੀਗਾ, ਤੇ ਉਹਦੇ ਕਰਕੇ ਥੋੜ੍ਹਾ ਆਪਾਂ ਨੂੰ ਜ਼ਿਆਦਾ ਟਾਈਮ ਹੋ ਗਿਆ ਜੀ ਤੇ ਹਨੇਰਾ ਹੋ ਗਿਆ ਸੀਗਾ। ਤੇ ਹੁਣ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਬਾਬਾ ਜੀ ਨੇ ਆਪਾਂ ਨੂੰ ਰਹਿਣ ਲਈ ਵਧੀਆ ਥਾਂ ਦੇ ਦਿੱਤਾ ਜੀ, ਤੇ ਵਧੀਆ ਰੂਮ ਆ, ਵਧੀਆ ਪੱਖਾ ਚੱਲਦਾ, ਵਧੀਆ ਬੈੱਡ ਲੱਗਿਆ ਹੋਇਆ ਹੈਗਾ। ਤੇ ਬਾਬਾ ਜੀ ਕਹਿੰਦੇ ਭਾਈ ਲੰਗਰ ਪ੍ਰਸ਼ਾਦੇ ਦਾ ਇੱਥੇ ਵਿਵਸਥਾ ਜਿਹੜੀ ਨਹੀਂ ਹੈਗੀ, ਉਹ ਤੁਸੀਂ ਆਪਾਂ ਬਾਹਰੋਂ ਛਕ ਲਿਓ। ਤੇ ਚੱਲ ਆਪਾਂ ਕੇਲੇ ਕੂਲੇ ਬਈ ਜਿਹੜਾ ਕੁਛ ਮਿਲਿਆ ਤਾਂ ਆਪਾਂ ਲੈ ਆਏ ਤੇ ਉਹ ਖਾ ਕੇ ਤੇ ਭਾਈ ਹੁਣ ਵੀਡੀਓ ਵੀਡੀਓ ਐਡਿਟ ਕਰਦੇ ਹਾਂ ਨਾ। ਤੇ ਭਾਈ ਇਸ ਗੁਰਦੁਆਰਾ ਸਾਹਿਬ ਦੀ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਤਾਂ ਨਹੀਂ ਆ, ਵੈਸੇ ਸਿੰਘ ਸਭਾ ਸਾਹਿਬ ਗੁਰਦੁਆਰਾ ਹੀ ਆ, ਤੇ ਜਿਹੜੀ ਇੱਥੋਂ ਦੀ ਸਿੱਖ ਕਮਿਊਨਿਟੀ ਜਿਹੜੀ ਇਹਨੂੰ ਸਾਂਭਦੀ ਆ। ਤੇ ਬਈ ਇੰਨਾ ਕੁ ਬਾਬਾ ਜੀ ਤੋਂ ਪਤਾ ਲੱਗਿਆ ਸੀਗਾ ਕਿ ਜਿਹੜਾ ਆ- ਆਰਾ ਸ਼ਹਿਰ ਆ, ਤੇ ਇਸ ਦੇ ਵਿੱਚ ਕਹਿੰਦੇ ਬਈ ਚੁਰਾਸੀ ਤੋਂ ਪਹਿਲਾਂ ਜਿਹੜੇ ਚਾਰ ਹਜ਼ਾਰ ਘਰ ਆਪਣੇ ਸਿੱਖ ਭਾਈਚਾਰੇ ਦੇ ਸੀਗੇ, ਤੇ ਚੁਰਾਸੀ ਤੋਂ ਬਾਅਦ ਜਿਹੜੇ ਬਈ ਕਹਿੰਦੇ ਇੱਥੋਂ ਸਾਰੇ ਘਰ ਜਿਹੜੇ ਆਸੇ-ਪਾਸੇ ਹੋ ਗਏ, ਸਹਿਮ ਗਏ ਸੀਗੇ ਥੋੜ੍ਹਾ ਜਿਹਾ ਕਹਿੰਦੇ। ਤੇ ਹੁਣ ਪੱਚੀ ਕੁ ਘਰ, ਵੀਹ ਪੱਚੀ ਘਰ ਜਿਹੜੇ ਆਪਣੇ ਸਿੱਖਾਂ ਦੇ ਹੁਣ ਹੈਗੇ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਈ ਥੱਲੇ ਸਕੂਲ ਬਣਿਆ ਹੋਇਆ ਹੈਗਾ ਤੇ ਉੱਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਤੇ ਇਹੀ ਇੱਥੋਂ ਦਾ ਕੁਝ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਉਹ ਆਪਾਂ ਬਾਬਾ ਜੀ ਨੂੰ ਜਿਹੜੀਆਂ ਪਤਾ ਲੱਗੀਆਂ ਸੀਗੀਆਂ। ਇਹੀ ਇੱਥੋਂ ਦੀਆਂ ਗੱਲਾਂ ਬਾਤਾਂ ਸੀਗੀਆਂ ਜੀ ਜਿਹੜੀ ਆਪਾਂ ਨੂੰ ਬਾਬਾ ਜੀ ਤੋਂ ਪਤਾ ਲੱਗੀਆਂ ਸੀਗੀਆਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਟਾਈਮ ਟੂ ਟਾਈਮ ਕੱਢ ਕੇ ਜਿਹੜੀ ਆਪਣੀ ਤੁਸੀਂ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਵਧੀਆ ਵਧੀਆ ਜਿਹੜੇ ਕਮੈਂਟ ਕਰਦੇ ਹੋ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।